ਸਵਾਗਤ ਹੈ ਜੀ ਤੁਹਾਡਾ Khush Bhana YouTube channel ਉੱਤੇ। ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਾਲ ਲੱਗਾ ਬੈਲ ਦਾ ਆਈਕਨ ਪ੍ਰੈਸ ਕਰੋ ਤਾਂ ਜੋ ਹਰੇਕ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ ਵਿਲੇਜ ਭਾਣਾ, ਡਿਸਟ੍ਰਿਕਟ ਫਰੀਦਕੋਟ। ਅੱਜ ਦੀ ਵੀਡੀਓ ਵਿੱਚ ਨੀਲੀ ਦੀ ਝੋਟੀ ਵਿਖਾਵਾਂਗੇ। ਦੂਜਾ ਸੂਆ, ਸੂਣ ਦੇ ਵਿੱਚ ਅਜੇ 15 ਦਿਨ ਬਾਕੀ ਹੈ। ਬੜੇ ਹੀ ਸਾਫ਼ ਥਣ ਹਵਾਨੇ ਦੀ ਝੋਟੀ ਹੈ, ਬਹੁਤ ਜ਼ਿਆਦਾ ਸੋਹਣਾ ਥਣ ਲੱਗਾ। ਬਾਕੀ ਹਵਾਨਾ ਅਜੇ ਭਰਨਾ, 15 ਦਿਨ ਸੂਣ ਚ ਬਾਕੀ ਹੈ। ਬਾਕੀ ਝੋਟੀ ਦੇ ਪਿੰਡੇ ਦੀ ਚਮਕ ਦੇਖੋ, ਬੜੀ ਵਧੀਆ ਚਮਕ ਹੈ, ਰਾਜੀ ਪਲੀ ਸਮੀ ਝੋਟੀ, ਚਾਰੇ ਕਿਸੇ ਪਾਸਿਓਂ ਨਿੰਦਣਯੋਗ ਨਹੀਂ, ਐਨ ਹਰੇਕ ਪੱਖ ਤੋਂ ਪੂਰੀ ਆ। ਜਿਹੜੀ ਕਿ ਪਿਛਲੇ ਸੂਏ ਦੁੱਧ ਦੀ ਗੱਲ ਹੈ ਤੇ 12 ਤੋਂ 13 ਕਿਲੋ ਦੁੱਧ ਦਿੱਤਾ ਸੀ। ਦੂਜੇ ਸੂਏ ਝੋਟੀ ਤੋਂ 15 ਪਲੱਸ ਦੁੱਧ ਦੀ ਉਮੀਦ ਕੀਤੀ ਜਾ ਸਕਦੀ ਹੈ। ਬਾਕੀ ਤੁਸੀਂ ਝੋਟੀ ਨੂੰ ਸਕਰੀਨ ਉੱਪਰ ਚੱਲਦੇ ਹੋਏ ਕਰ ਸਕਦੇ ਹੋ ਚੈੱਕ। ਲੰਮੇ ਕੱਦ ਦੀ ਸੋਹਣੀ ਸੁਨੱਖੀ ਝੋਟੀ ਨੀਲੀ ਚ ਪਾਸ ਦੇਖ ਸਕਦੇ ਹੋ ਤੁਸੀਂ। ਥਣ ਹਵਾਨਾ ਦੇਖ ਸਕਦੇ ਹੋ, ਬੜਾ ਸੋਹਣਾ ਥਣ ਹਵਾਨਾ। ਬਾਕੀ ਹਵਾਨਾ ਅਜੇ ਭਰਨਾ ਝੋਟੀ ਨੇ। ਦੇਖ ਸਕਦੇ ਹੋ ਤੁਸੀਂ ਸਕਰੀਨ ਉੱਪਰ ਚੱਲਦੇ ਹੋਏ ਝੋਟੀ ਨੂੰ, ਐਨ ਪੂਰੀ ਫੱਬ ਰਹੀ ਹੈ ਝੋਟੀ, ਦੇਖ ਸਕਦੇ ਹੋ ਤੁਸੀਂ। ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣਾ ਚਾਹੁੰਦਾ ਹੈ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਨੰਬਰ ਨੋਟ ਕਰ ਸਕਦੇ ਹੋ ਤੁਸੀਂ 9878214644, 9878214644। ਜੋ ਕਿ ਇਸ ਝੋਟੀ ਦਾ ਮੁੱਲ ਆ, ਉਹ ਵੀਡੀਓ ਵਿੱਚ ਨਹੀਂ ਕੀਤਾ ਗਿਆ। ਇਸ ਝੋਟੀ ਦਾ ਮੁੱਲ ਵੀ ਬਾਕੀ ਜਿਵੇਂ ਆਪਾਂ ਪਹਿਲਾਂ ਵੀਡੀਓ ਬਣਾਉਂਦੇ ਹਾਂ, ਹਰੇਕ ਪਸ਼ੂ ਦਾ ਮੁੱਲ ਫੋਨ ਉੱਪਰ ਹੀ ਕਰਦੇ ਹਾਂ, ਤਾਂ ਇਸ ਝੋਟੀ ਦਾ ਮੁੱਲ ਵੀ ਫੋਨ ਉੱਪਰ ਹੀ ਕੀਤਾ ਜਾਊਗਾ। ਚੰਗਾ ਦੁੱਧ ਦਊਗੀ, ਸਾਫ਼ ਝੋਟੀ ਹੈ। ਕੋਈ ਵੀ ਵੀਰ ਇਸ ਨੂੰ ਖਰੀਦਣਾ ਚਾਹੁੰਦਾ, ਕੋਲੇ ਆ ਕੇ ਆਪਣੀ ਤਸੱਲੀ ਨਾਲ ਖਰੀਦ ਕੇ ਲੈ ਕੇ ਜਾਵੇ। ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ ਆਪ ਜੀ ਦਾ ਧੰਨਵਾਦ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।